ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਿੱਚ ਯਾਨੀ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੀ ਧਰਤੀ ਤੇ ਕਦੇ ਨਾ ਭੁੱਲਣ ਵਾਲਾ ਖੂਨੀ ਸਾਕਾ ਵਾਪਰਿਆ, ਜਿੱਥੇ ਆਪਣੇ ਇਸ਼ਟ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਣ ਸਤਿਕਾਰ ਨੂੰ ਕਾਇਮ ਰੱਖਣ ਦੇ ਹੱਕ ਵਿੱਚ ਨਿੱਤਰੇ ਸਿੱਖਾਂ ਨੂੰ ਸ਼ਹੀਦੀ ਜਾਮ ਪੀਣ ਦੇ ਮਾਰਗ ਚੱਲਣਾ ਪਿਆ। ਕਿਸੇ ਸਿੱਖਾਂ ਦੇ ਕਾਤਲ ਨੂੰ ਸੋਧਾ ਲਾਉਣ ਵਾਲੇ ਪਰਵਾਨਿਆਂ ਅਤੇ ਗੁਰੂ ਨਿੰਦਕਾਂ ਮੂਹਰੇ ਹਿੱਕ ਡਾਹ ਕੇ ਖਲੋਣ ਵਾਲਿਆਂ ਦਾ ਸਤਿਕਾਰ ਕੀਤਾ ਜਾਂਦਾ ਹੈ, ਤਾਂ ਇਹ ਸਿੱਖ ਇਤਿਹਾਸ ਦੀ ਪ੍ਰਾਪਤੀ ਹੀ ਮੰਨੀ ਜਾਵੇਗੀ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਵਾਲੇ ਦਿਨ ਅੰਮ੍ਰਿਤਸਰ ਦੀ ਧਰਤੀ ਤੇ ਸਰਕਾਰੀ ਸ਼ਹਿ ਤੇ ਦਿੱਤੇ ਅੰਜਾਮ ਤੇਰਾਂ ਸਿੱਖਾਂ ਦੇ ਕਤਲੇਆਮ ਦੇ ਮਾਮਲੇ ਦੀ ਗਹਿਰਾਈ ਵਿੱਚ ਜਾਇਆ ਜਾਏ ਤਾਂ ਸਭ ਕੁਝ ਸਾਹਮਣੇ ਆ ਜਾਂਦਾ ਹੈ। ਨਿਰੰਕਾਰੀ ਮਿਸ਼ਨ ਦੇ ਰੂਪ ਵਿੱਚ ਸਿੱਖਾਂ ਦੀ ਵਧ ਰਹੀ ਤਾਕਤ ਨੂੰ ਖੋਰਾ ਲਾਉਣ ਲਈ ਸਰਕਾਰ ਨੇ ਹੀ ਇਹ ਨੀਤੀ ਘੜੀ ਸੀ, ਜਿਸ ਨੂੰ ਤੇਰਾਂ ਸਿੰਘਾਂ ਨੇ ਆਪਣੀ ਸ਼ਹਾਦਤ ਦੇ ਕੇ ਬੇਨਕਾਬ ਕੀਤਾ। ਅੱਜ ਇਸ ਘਟਨਾ ਨੂੰ ਵਾਪਰਿਆਂ ਛਿਆਲੀ ਸਾਲ ਹੋ ਚੁੱਕੇ ਹਨ ਤੇ ਜਦ ਕਿਧਰੇ ਵੀ ਸਿੱਖ ਧਾਰਮਿਕ ਜਥੇਬੰਦੀਆਂ ਦੇ ਆਗੂ ਇਹ ਦਾਅਵੇ ਕਰਦੇ ਹਨ ਕਿ ਉਹ ਦੇਹਧਾਰੀ ਗੁਰੂ ਡੰਮ ਦੇ ਖਿਲਾਫ ਜੰਗ ਲੜ ਰਹੇ ਹਨ ਜਾਂ ਲੜਾਈ ਲੜਨ ਦੀ ਲੋੜ ਹੈ, ਤਾਂ ਵਿਚਾਰਨਾ ਪੈਂਦਾ ਹੈ ਕਿ ਇਸ ਦੇਹਧਾਰੀ ਗੁਰੂ ਡੰਮ ਦੀ ਸਰਪ੍ਰਸਤੀ ਦਾ ਮੁੱਢ ਤਾਂ ਸਾਡੀ ਅਖੌਤੀ ਲੀਡਰਸ਼ਿਪ ਨੇ ਤੇਰਾਂ ਅਪ੍ਰੈਲ ਦੇ ਦਿਨ ਹੀ ਬੰਨ੍ਹ ਦਿੱਤਾ ਸੀ, ਜਦੋਂ ਇਹ ਸਾਫ਼ ਹੋ ਚੁੱਕਾ ਸੀ ਕਿ ਤੇਰਾਂ ਸਿੱਖਾਂ ਦੇ ਕਤਲ ਦੇ ਦੋਸ਼ੀ ਨਕਲੀ ਨਿਰੰਕਾਰੀ ਮਿਸ਼ਨ ਦਾ ਮੁਖੀ ਗੁਰਬਚਨਾ ਹੈ। ਪਰ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹੁਕਮਾਂ ਉੱਤੇ ਹੀ ਸਿੱਖ ਕੌਮ ਦੇ ਦੋਖੀ ਨੂੰ ਪੰਜਾਬ ਤੋਂ ਬਾਹਰ ਸੁਰੱਖਿਅਤ ਪਹੁੰਚਾਉਣ ਦੀ ਜ਼ਿੰਮੇਵਾਰੀ ਨਿਭਾਈ ਗਈ। ਸਿੱਖਾਂ ਦੇ ਕਤਲ ਦਾ ਮਾਮਲਾ ਪੰਜਾਬ ਦੀ ਕਿਸੇ ਅਦਾਲਤ ਦੀ ਬਜਾਏ ਹਰਿਆਣਾ ਦੇ ਜ਼ਿਲ੍ਹਾ ਕਰਨਾਲ ਵਿਖੇ ਚਲਾਉਣ ਦੀ ਖਾਸ ਮਨਜ਼ੂਰੀ ਦਿੱਤੀ ਗਈ, ਜਿੱਥੋਂ ਉਹ ਗੁਰੂ ਦੋਖੀ ਬਾਇੱਜ਼ਤ ਬਰੀ ਵੀ ਹੋ ਗਿਆ।
ਜੇ ਖੂਨੀ ਤਸਵੀਰ ਦਾ ਦੂਸਰਾ ਪਾਸਾ ਵੇਖਿਆ ਜਾਏ ਤਾਂ ਨਕਲੀ ਨਿਰੰਕਾਰੀ ਕਾਂਡ ਦਾ ਇੱਕ ਅਜਿਹਾ ਸਮਰੱਥਕ ਚਿਹਰਾ ਜੋ ਅਕਾਲੀ ਮਖੌਟੇ ਹੇਠ ਸ਼ਰੇਆਮ ਸਾਹਮਣੇ ਆਇਆ ਅਤੇ ਇਸ ਨਕਲੀ ਨਿਰੰਕਾਰੀ ਮਿਸ਼ਨ ਦੇ ਪ੍ਰਚਾਰ ਕੇਂਦਰਾਂ ਦੇ ਹੱਕ ਵਿੱਚ ਨਿਤਰਿਆ, ਉਸ ਦਾ ਨਾਂ ਸੀ ਜੀਵਨ ਸਿੰਘ ਉਮਰਾ ਨੰਗਲ। ਸਾਧ ਸੰਗਤ ਜੀ, ਇਤਿਹਾਸ ਦੇ ਵਰਕੇ ਫਰੋਲੇ ਜਾਣ ਤਾਂ ਸਾਲ ਉੱਨੀ ਸੌ ਅਠੱਤਰ ਵਿੱਚ ਬਾਬਾ ਬਕਾਲਾ ਵਿਖੇ ਇੱਕ ਸਮਾਗਮ ਦੌਰਾਨ ਇਸ ਸ਼ਖਸ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਸੀ ਕਿ ਜੇਕਰ ਜਰਨੈਲ ਸਿੰਘ ਨਿਰੰਕਾਰੀ ਮਿਸ਼ਨ ਕੇਂਦਰ ਬੰਦ ਕਰਵਾਉਣ ਦੇ ਰਾਹ ਟੁਰੇਗਾ ਤਾਂ ਮੈਂ ਉਸ ਨੂੰ ਅਜਿਹਾ ਕਰਨ ਤੋਂ ਰੋਕਣ ਲਈ ਅੱਗੇ ਆਵਾਂਗਾ। ਇਹ ਸੱਚਾਈ ਹੈ ਕਿ ਉਸ ਵੇਲੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਜਦੋਂ ਸਿੱਖ ਚਿੰਤਕ ਤੇ ਰਾਜਨੇਤਾ ਸਰਦਾਰ ਕਪੂਰ ਸਿੰਘ ਪਾਸੋਂ ਇਹ ਪੁੱਛਿਆ ਕਿ ਜੇਕਰ ਸੰਤ ਜੀ ਨਿਰੰਕਾਰੀ ਮਿਸ਼ਨ ਕੇਂਦਰ ਬੰਦ ਕਰਵਾਉਣ ਤੁਰਨ ਤਾਂ ਕਿਤਨੇ ਕੁ ਸਿੱਖ ਉਹਨਾਂ ਦੇ ਨਾਲ ਹੋ ਸਕਦੇ ਹਨ, ਤਾਂ ਸਰਦਾਰ ਕਪੂਰ ਸਿੰਘ ਹੋਰਾਂ ਦੋ ਟੱਕ ਜਵਾਬ ਦਿੱਤਾ ਸੀ। ਉਹਨਾਂ ਕਿਹਾ ਸੀ, ਹੋਰ ਕਿਸੇ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਇਸ ਕਾਰਜ ਲਈ ਮੈਂ ਸੰਤ ਜਰਨੈਲ ਸਿੰਘ ਹੋਰਾਂ ਦੇ ਨਾਲ ਹਾਂ। ਸਾਧ ਸੰਗਤ ਜੀ, ਇੱਕ ਗੱਲ ਹੋਰ ਦੱਸਣ ਯੋਗ ਹੈ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਖਾਂ ਨੂੰ ਨਿਰੰਕਾਰੀ ਮਿਸ਼ਨ ਨਾਲ ਨਾ ਮਿਲ ਵਰਤਣ ਦਾ ਆਦੇਸ਼ ਹੋਇਆ, ਹੁਕਮਨਾਮਾ ਜਾਰੀ ਹੋਇਆ, ਤਾਂ ਉਸ ਵੇਲੇ ਸਤਾ ਖਾਤਰ, ਕੁਰਸੀ ਸੰਭਾਲਣ ਦੀ ਖਾਤਰ ਸ਼੍ਰੋਮਣੀ ਅਕਾਲੀ ਦਲ ਦੀ ਭਾਈਵਾਲ ਬਣੀ ਜਨਸੰਘ ਨੇ, ਹੁਣ ਵਾਲੀ ਭਾਜਪਾ ਨੇ ਸਾਫ਼ ਕਹਿ ਦਿੱਤਾ ਸੀ ਕਿ ਇਹ ਹੁਕਮਨਾਮਾ ਸਾਡੇ ਤੇ ਲਾਗੂ ਨਹੀਂ ਹੁੰਦਾ। ਸਾਧ ਸੰਗਤ ਜੀ, ਯਾਦ ਕਰਨਾ ਬਣਦਾ ਹੈ ਕਿ ਜਿਹੜੀ ਜਨਸੰਘ ਨੇ ਉੱਨੀ ਸੌ ਅਠੱਤਰ ਵਿੱਚ ਸਿੱਖਾਂ ਦੇ ਇਸ਼ਟ ਦਾ ਨਿਰਾਦਰ ਕਰਨ ਵਾਲੇ ਨਕਲੀ ਨਿਰੰਕਾਰੀ ਮਿਸ਼ਨ ਦੇ ਹੱਕ ਵਿੱਚ ਖਲੋਣ ਦਾ ਫੈਸਲਾ ਸੁਣਾਇਆ ਸੀ, ਉਹੀ ਭਾਜਪਾ ਪਹਿਲਾਂ ਦਿੱਲੀ ਤੇ ਹੁਣ ਹਰਿਆਣਾ ਵਿੱਚ ਉਸ ਬਲਾਤਕਾਰੀ ਅਸਾਧ ਨਾਲ ਵੋਟ ਸਮਝੌਤਾ ਕਰਨ ਦੇ ਰਾਹ ਤੁਰੀ ਹੈ।
ਜਿਸ ਨੇ ਸਾਲ ਦੋ ਹਜ਼ਾਰ ਸੱਤ ਵਿੱਚ ਦਸ਼ਮੇਸ਼ ਪਿਤਾ ਅਤੇ ਖੰਡੇ ਬਾਟੇ ਦੀ ਪੌਲ ਦਾ ਸਵਾਂਗ ਰਚਿਆ ਅਤੇ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਜਿਸ ਦੇ ਪੈਰੋਕਾਰਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਘੋਰ ਬੇਅਦਬੀ ਕਰਨ ਦਾ ਘਿਨਾਉਣਾ ਕਰਮ ਕੀਤਾ। ਜਿਸ ਪ੍ਰਕਾਸ਼ ਸਿੰਘ ਬਾਦਲ ਨੇ ਸਾਲ ਉੱਨੀ ਸੌ ਅਠੱਤਰ ਵਿੱਚ ਗੁਰੂ ਦੋਖੀ ਨਕਲੀ ਨਿਰੰਕਾਰੀ ਮਿਸ਼ਨ ਦੇ ਮੁਖੀ ਗੁਰਬਚਨੇ ਨੂੰ ਬਚਾਉਣ ਲਈ ਪੂਰਾ ਜ਼ੋਰ ਲਾਇਆ, ਉਹੀ ਪ੍ਰਕਾਸ਼ ਸਿੰਘ ਬਾਦਲ ਬਲਾਤਕਾਰੀ ਅਸਾਦ ਨੂੰ ਬੇਅਦਬੀ ਕਾਂਡ ਵਿੱਚ ਬਚਾਉਣ ਲਈ ਪੱਬਾਂ ਭਾਰ ਸੀ। ਗੱਲ ਲੁਧਿਆਣਾ ਵਿਖੇ ਭਾਈ ਦਰਸ਼ਨ ਸਿੰਘ ਲੋਹਾਰਾ ਦੇ ਪੁਲਿਸ ਗੋਲੀ ਨਾਲ ਮਾਰੇ ਜਾਣ ਦੀ ਹੋਵੇ ਜਾਂ ਫਿਰ ਭਾਈ ਕਮਲਜੀਤ ਸਿੰਘ ਸੁਨਾਮ ਦੇ ਕਤਲ ਦੀ ਹੋਵੇ, ਆਖਰ ਇਹਨਾਂ ਦਾ ਦੋਸ਼ ਤਾਂ ਇਹੀ ਸੀ ਕਿ ਇਹਨਾਂ ਸਿੰਘਾਂ ਨੇ ਗੁਰੂ ਦਾ ਨਿਰਾਦਰ ਨਾ ਸਹਾਰਦਿਆਂ ਦੇਹਧਾਰੀ ਗੁਰੂ ਡੰਮ ਖਿਲਾਫ ਆਵਾਜ਼ ਚੁੱਕੀ ਸੀ। ਇਹੀ ਕਸੂਰ ਸੀ ਨਾ? ਸਾਧ ਸੰਗਤ ਜੀ, ਅਜਿਹੇ ਹਾਲਾਤਾਂ ਵਿੱਚ ਖੁਦ ਨੂੰ ਸਵਾਲ ਕਰਨਾ ਪਵੇਗਾ ਕਿ ਅਸੀਂ ਕਿਸ ਰਾਹ ਦੇ ਪਾਂਧੀ ਹਾਂ ਤੇ ਅਸੀਂ ਕਿਸ ਨੂੰ ਸਮਰਪਿਤ ਹਾਂ, ਗੁਰੂ ਪੰਥ ਨੂੰ, ਗੁਰੂ ਗ੍ਰੰਥ ਨੂੰ ਜਾਂ ਗੁਰੂ ਦੋਖੀਆਂ ਨੂੰ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।